ਸੋ ਆਪਾਂ ਇਹਨੂੰ ਚੈੱਕ ਕਿੱਦਾਂ ਕਰਨਾ? ਤੁਸੀਂ ਇਹਨੂੰ ਘੁਮਾ ਕੇ ਦੇਖਣਾ ਹੱਥ ਦੇ ਨਾਲ, ਨੀਡਲ ਨੂੰ ਨੀਚੇ ਲੈ ਕੇ ਜਾਣਾ ਮੈਟਲ ਕੇਸ ਦੇ ਵਿੱਚ। ਜਦੋਂ ਨੀਚੇ ਲੈ ਕੇ ਜਾਓਗੇ, ਦੇਖੋ ਨੀਡਲ ਜਿਹੜੀ ਹੁਣ ਆਪਣੀ ਬਿਲਕੁਲ ਨੀਚੇ ਜਾ ਚੁੱਕੀ ਆ, ਇਹ ਉੱਪਰ ਕਦੋਂ ਆਉਣਾ ਸਟਾਰਟ ਹੁੰਦੀ ਹੈ? ਤੁਸੀਂ ਦੇਖ ਰਹੇ ਹੋਵੋਗੇ ਕਿ ਮੈਟਲ ਦੇ ਕੇਸ ਦੇ ਅੰਦਰ ਜਿਹੜਾ ਸਾਹਮਣੇ ਹੰਪ ਜਿਹਾ ਬਣਿਆ ਹੋਇਆ, ਪਿੱਛੇ ਜਿੱਥੇ ਹੋਲ ਬਣਿਆ ਹੋਇਆ, ਜਿੱਥੋਂ ਦੀ ਇਹਨੇ ਥ੍ਰੈਡ ਪਿਕ ਕਰਨਾ ਹੁੰਦਾ, ਜਿੱਥੇ ਉਹ ਪਿੱਛੇ ਹੰਪ ਬਣਿਆ ਹੋਇਆ, ਉੱਥੋਂ ਨੀਡਲ ਉੱਪਰ ਨੂੰ ਉੱਠਣਾ ਸ਼ੁਰੂ ਹੁੰਦੀ ਆ। ਜਿਹੜਾ ਤੁਹਾਡੇ ਨੀਡਲ ਦਾ ਪਿੰਨ ਪੁਆਇੰਟ ਆ, ਜਦੋਂ ਇਹ ਵਾਲਾ ਹੋਲ ਜਿਹੜਾ ਕ੍ਰਾਸ ਕਰਦੀ ਆ, ਉੱਥੋਂ ਨੀਡਲ ਉੱਪਰ ਨੂੰ ਜਾਂਦੀ ਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਨੀਡਲ ਜਦੋਂ ਤੁਸੀਂ ਨੀਚੇ ਲੈ ਕੇ ਜਾਂਦੇ ਹੋ ਤੇ ਉੱਥੇ ਆ ਕੇ ਉੱਥੋਂ ਨਹੀਂ ਉੱਪਰ ਜਾ ਰਹੀ, ਜਦ ਥੋੜ੍ਹਾ ਬਹੁਤਾ ਵੀ ਫਰਕ ਰਹਿ ਰਿਹਾ, ਜੇ ਤਾਂ ਥੋੜ੍ਹਾ ਜਿਹਾ ਫਰਕ ਹੈ ਤਾਂ ਟੱਪਾ ਦਊਗੀ, ਜੇ ਜ਼ਿਆਦਾ ਇੱਥੋਂ ਫਰਕ ਰਹਿ ਗਿਆ ਤਾਂ ਧਾਗਾ ਹੀ ਨਹੀਂ ਉੱਪਰ ਚੱਕੂਗੀ। ਸੋ ਤੁਸੀਂ ਇਹ ਚੀਜ਼ ਚੈੱਕ ਕਰਨੀ ਹੈ ਕਿ ਤੁਹਾਡੀ ਨੀਡਲ ਜਿਹੜੀ ਹੈਗੀ ਆ ਉਹ ਉਹ ਸਾਹਮਣੇ ਵਾਲੇ ਹੋਲ ਦੇ।